ਬਾਬਿਓ, ਕੁਲਦੀਪ ਪਾਰਸ ਤੇ ਅਮਰ ਸਿੰਘ ਚਮਕੀਲੇ ਦੀ ਯਾਰੀ ਦਾ ਕਿੱਸਾ ਮੈਂ ਤੁਹਾਨੂੰ ਸੁਣਾਉਂਦਾ ਸੀ, ਉਹਦੇ ਤੀਜੇ ਭਾਗ 'ਚ ਹੁਣ ਮੈਂ ਤੁਹਾਨੂੰ ਦੱਸੂੰਗਾ। ਜਦੋਂ ਮਹਿਸਮਪੁਰ ਅਖਾੜਾ ਲਾ ਕੇ ਵਾਪਸ ਆਉਂਦਾ ਆ ਕੁਲਦੀਪ ਪਾਰਸ ਪਹਿਲੇ ਦਿਨ, ਤੇ ਆ ਕੇ ਸ਼ਾਮ ਨੂੰ ਚਮਕੀਲੇ ਦੇ ਦਫ਼ਤਰ ਵਿੱਚ ਜਾਂਦਾ, ਉੱਥੇ ਚਮਕੀਲਾ ਬੈਠਾ ਹੁੰਦਾ ਤੇ ਚਮਕੀਲੇ ਨੂੰ ਕਹਿੰਦਾ, ਅੱਜ ਮੈਂ ਮਹਿਸਮਪੁਰ ਅਖਾੜਾ ਲਾ ਕੇ ਆਇਆ। ਤੇ ਚਮਕੀਲਾ ਕਹਿੰਦਾ, ਯਾਰ ਅਸੀਂ ਵੀ ਕੱਲ੍ਹ ਨੂੰ ਉੱਥੇ ਹੀ ਜਾਣਾ ਆ। ਕਹਿੰਦਾ, ਯਾਰ ਮੈਨੂੰ ਸਹੀ ਜਿਹਾ ਨਹੀਂ ਲੱਗਾ, ਬੜਾ ਸ਼ਾਂਤ ਜਿਹਾ ਤੇ ਉੱਥੇ ਹੈ ਨਾ ਐਦਾਂ ਜਿੱਦਾਂ ਪਈ ਕੋਈ ਹੁੰਦਾ ਹੀ ਨਹੀਂਗਾ। ਕਹਿੰਦਾ, ਮੈਨੂੰ ਬਿਲਕੁਲ ਨਹੀਂ ਖਰਾ ਲੱਗਾ ਯਾਰ, ਤੂੰ ਨਾ ਜਾਈਂ ਚਮਕੀਲੇ ਅਖਾੜਾ ਲਾਣ। ਕਾਸ਼ ਕਿਤੇ ਜੇ ਉਸ ਦਿਨ ਕੁਲਦੀਪ ਪਾਰਸ ਦੀ ਗੱਲ ਅਮਰ ਸਿੰਘ ਚਮਕੀਲਾ ਮੰਨ ਲੈਂਦਾ। ਪਰ ਚਮਕੀਲੇ ਨੇ ਮੂਹਰਿਓਂ ਜੋ ਜਵਾਬ ਦਿੱਤਾ ਉਹ ਇਹ ਸੀਗਾ, ਕਹਿੰਦਾ, ਦੇਖ ਬਾਈ ਮੇਰੇ, ਹੁਣ ਤਾਂ ਅਖਾੜਾ ਬੁੱਕ ਕੀਤਾ ਆ, ਪੈਸੇ ਵੀ ਲੈ ਲਏ ਉਹ ਆ ਉਹਨਾਂ ਤੋਂ ਪੇਸ਼ਗੀ, ਤੇ ਹੁਣ ਸਾਨੂੰ ਜਾਣਾ ਹੀ ਪੈਣਾ ਆ, ਤੇ ਅਗਲਿਆਂ ਨੇ ਤਿਆਰੀ ਕੀਤੀ ਉਹ ਆ, ਹਨਾ। ਤੇ ਪਰ ਪਾਰਸ ਮਨਾ ਕਰਦਾ ਰਿਹਾ ਸੀ, ਕਿਉਂਕਿ ਪਾਰਸ ਬਹੁਤ ਜਿਗਰੀ ਯਾਰ ਸੀ ਕੁਲਦੀਪ ਪਾਰਸ ਅਮਰ ਸਿੰਘ ਚਮਕੀਲੇ ਦਾ, ਹਨਾ। ਇਹ ਹਮੇਸ਼ਾ ਦਫ਼ਤਰ 'ਚ ਛਿੰਦੇ ਦੇ ਇਕੱਠੇ ਹੀ ਬੈਠੇ ਰਹਿੰਦੇ ਤੇ ਗੁਰ ਭਾਈ ਬਣੇ ਹੋਏ ਸੀਗੇ। ਤੇ ਕਈ ਵਾਅਦੇ ਸੀ ਇਹਨਾਂ ਦੇ ਆਪਸ ਵਿੱਚ, ਉਹ ਤੁਹਾਨੂੰ ਪਿਛਲੀਆਂ ਵੀਡੀਓ ਦੇ ਵਿੱਚ ਦੇਖ ਲਿਓ ਤੁਸੀਂ ਜਾ ਕੇ। ਮੈਂ ਦੱਸਿਆ ਸੀ ਵੀ ਕਿਹੜਾ ਚਮਕੀਲੇ ਤੇ ਅਮਰਜੋਤ ਨੇ ਵਾਅਦਾ ਕੀਤਾ ਸੀ ਕੁਲਦੀਪ ਪਾਰਸ ਨਾਲ, ਤੇ ਕਿਵੇਂ ਡੈੱਡ ਬੋਡੀ ਲੈ ਕੇ ਆਇਆ ਸੀ ਕੁਲਦੀਪ ਪਾਰਸ ਚਮਕੀਲੇ ਦੀ, ਉਹ ਸਾਰਾ ਕੁਝ ਪਿਛਲੀਆਂ ਵੀਡੀਓ ਜਾ ਕੇ ਦੇਖੋ। ਤੇ ਪਰ ਜੀ ਕੁਲਦੀਪ ਪਾਰਸ ਬਹੁਤ ਕਹਿ ਰਿਹਾ ਸੀ ਵੀ ਚਮਕੀਲੇ ਜਾਈਂ ਨਾ ਤੂੰ, ਰਹਿਣ ਦੇ, ਛੱਡ ਯਾਰ, ਮੈਨੂੰ ਉਹ ਏਰੀਆ ਖਰਾ ਜਿਹਾ ਨਹੀਂ ਲੱਗਾ, ਉੱਥੇ ਕੁਝ ਹੋਰ ਨਾ ਅਣਹੋਣੀ ਵਾਪਰੇ। ਤੇ ਉਹੀ ਗੱਲ ਹੁੰਦੀ ਆ, ਜਦੋਂ ਦੂਜੇ ਦਿਨ ਅਖਾੜਾ ਲਾਉਣ ਜਾਂਦੇ ਆ ਤੇ ਚਮਕੀਲੇ ਨਾਲ ਉੱਥੇ ਉਹੀ ਅਣਹੋਣੀ ਵਾਪਰ ਜਾਂਦੀ ਆ। ਉਸ ਤੋਂ ਬਾਅਦ ਕੁਲਦੀਪ ਪਾਰਸ ਕਹਿੰਦਾ, ਓਏ ਮੈਂ ਜੋ ਕਹਿੰਦਾ ਸੀ ਉਹੀ ਸੱਚ ਹੋ ਗਿਆ, ਮੇਰਾ ਯਾਰ ਮੇਰੇ ਤੋਂ ਖੋ ਗਿਆ। ਬਸ ਫਿਰ ਤਾਂ ਦੋਸਤੋ ਗਮਹੀਨ ਹੋ ਗਿਆ ਸੀ ਕੁਲਦੀਪ ਪਾਰਸ। ਉਹਦੇ ਗਮ ਦੇ ਵਿੱਚ ਹਮੇਸ਼ਾ ਇਹੋ ਹੀ ਕਹਿੰਦਾ ਸੀ, ਮੇਰਾ ਯਾਰ ਨਹੀਂ ਰਿਹਾ ਤੇ ਮੇਰਾ ਕਾਹਦਾ ਜੀਣਾ। ਦੋਸਤੋ, ਬਹੁਤ ਗੂੜ੍ਹੀ ਯਾਰੀ ਹੁੰਦੀ ਸੀ ਇਹਨਾਂ ਦੀ। ਇਹਨਾਂ ਦੇ ਬਾਰੇ ਮੈਂ ਵੀਡੀਓਜ਼ ਲੈ ਕੇ ਆਉਂਦਾ ਰਹਿੰਦਾ, ਹੋਰ ਵੀ ਪੰਜਾਬੀ ਸਿੰਗਰਾਂ ਦੇ ਬਾਰੇ, ਕੋਈ ਵੀ ਸਿੰਗਰ ਪੰਜਾਬੀ, ਤੁਸੀਂ ਜੁੜੇ ਰਹੋ ਨਾਲ।